ਕਿਉਂਕਿ ਸਰਕਾਰੀ ਨੌਕਰੀ ਜਿਹੜੀ ਹੈ ਨਾ, ਉਹ ਮੇਕ ਸ਼ੋਰ ਕਰਦੀ ਹੈ ਨਾ ਕਈ ਪੀੜ੍ਹੀਆਂ ਤੱਕ ਤੁਹਾਨੂੰ ਸੇਫ ਰੱਖਦੀ ਹੈ। ਕੋਈ ਮੈਂ ਵੀ ਇੱਕ ਸਰਕਾਰੀ ਮੁਲਾਜ਼ਮ ਦਾ ਬੇਟਾ, ਮੈਨੂੰ ਪਤਾ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਕਿ ਜਿੱਥੇ ਵੀ ਜਾਓਗੇ, ਜਿਹੜੇ ਮਹਿਕਮੇ 'ਚ ਜਾਓਗੇ, ਫਿਊਚਰ 'ਚ ਹੋਰ ਵੱਡੀਆਂ ਵੀ ਜੋਬਾਂ ਆਉਣਗੀਆਂ। ਬਹੁਤ ਉਮਰ ਪਈ ਹੈ ਤੇ ਤੰਦਰੁਸਤ ਰਹੋ ਤੁਸੀਂ ਸਾਰੇ ਤੇ ਲੋਕਾਂ ਨੂੰ ਵੀ ਤੰਦਰੁਸਤ ਰੱਖੋ ਤੇ ਉੱਥੇ ਜਾ ਕੇ ਆਪਣਾ ਤਨਦੇਹੀ ਨਾਲ ਕੰਮ ਕਰੋ। ਜਿਹੜਾ ਤੁਹਾਡਾ ਅਧਿਕਾਰ ਖੇਤਰ ਹੈ, ਜੇ ਉਹ ਤੋਂ ਵੱਧ ਕੇ ਜਾ ਕੇ ਵੀ ਕੰਮ ਕਰ ਸਕਦੇ ਹੋ ਤਾਂ ਉਹ ਉਹਦੇ ਵਰਗਾ ਕੋਈ ਪੁੰਨ ਨਹੀਂ। ਜੇ ਫਰਜ਼ ਕਰੋ ਕੋਈ ਤੁਹਾਡੇ ਕੋਲ ਆ ਗਿਆ ਪਰਚੀ ਲੈ ਕੇ, ਤੁਸੀਂ ਤੁਸੀਂ ਕਹਿਤਾ ਬਾਬਾ ਜੀ ਇੱਥੇ ਨਹੀਂ, ਉਹ ਤੀਜੇ ਫਲੋਰ ਤੇ ਜਾਓ, ਚੌਦਾਂ ਨੰਬਰ ਕਮਰੇ 'ਚ ਉੱਥੇ ਹੋਊ। ਉਹਦੀ ਬਜਾਏ ਜੇ ਤੁਸੀਂ ਕਹੋ ਬਜ਼ੁਰਗੋ ਤੁਸੀਂ ਬੈਠੋ, ਮੈਂ ਕਰਕੇ ਦਿੰਦਾ, ਤੇ ਤੁਸੀਂ ਤੀਜੇ ਫਲੋਰ ਵਾਲੇ ਨਾਲ, ਚੌਦਾਂ ਨੰਬਰ ਵਾਲੇ ਨਾਲ ਫੋਨ ਤੇ ਗੱਲ ਕਰਕੇ ਉਹਦੇ ਨਾਲ ਗੱਲ, ਉਹਦਾ ਕੰਮ ਉੱਥੇ ਬੈਠੇ ਬੈਠੇ ਦਾ ਹੋ ਜੇ, ਨਾਲ ਉਹਨੂੰ ਪਾਣੀ ਦਾ ਗਲਾਸ ਮਿਲ ਜੇ, ਉਹ ਜਾਂਦਾ ਹੋਇਆ ਗੁਰਦੁਆਰੇ ਸਾਹਿਬ ਮੱਥਾ ਟੇਕੂਗਾ, ਪਰਮਾਤਮਾ ਤੇਰਾ ਹੀ ਰੂਪ ਸੀ ਅੱਜ ਦਾ ਕੁਰਸੀ ਤੇ ਜਿਹੜਾ ਬੈਠਾ ਸੀ। ਕਿੰਨੀਆਂ ਦੁਆਵਾਂ ਮਿਲਣਗੀਆਂ। ਉਹ ਦੁਆਵਾਂ ਦਾ ਕੋਈ ਕੀਮਤ ਨਹੀਂ, ਦੁਆਵਾਂ ਦੀ ਕੋਈ ਕੀਮਤ ਨਹੀਂ। ਦੁਆਵਾਂ ਤਾਂ ਫਿਰ ਉਹ ਉਹੀ ਤਾਂ ਹੈਗੀਆਂ ਨੇ ਜਿਹੜੀਆਂ ਲੋਕਾਂ ਨੂੰ ਮਿਲਦੀਆਂ ਨਹੀਂ।